ਸਾਥੇ ਸਾਥ ਸੰਗਤ ਜੀ ਇੱਥੇ ਇੱਕ ਛੋਟੀ ਜੀ ਅੰਦੀ ਹੈ ਸਾਖੀ ਕਾਲੀਦਾਸ ਦੀ ਕਹਿੰਦੇ ਆ ਬੜਾ ਥੱਕਿਆ ਟੁੱਟਿਆ ਆ ਰਿਹਾ ਸੀ ਤੇ ਮੰਦੇ ਵਿੱਚ ਆਇਆ ਕਿ ਚਲੋ ਉਹ ਜਲ ਪਾਣੀ ਛੱਕ ਕੇ ਫਿਰ ਅੱਗੇ ਜਿਹੜਾ ਵਾ ਤੁਰਦੇ ਆ ਸਾਥ ਸੰਗਤ ਜੀ ਕੀ ਹੋਇਆ ਕਿ ਜਦੋਂ ਉਹਨੇ ਇੱਕ ਮਾਸ ਭੈਣ ਨੂੰ ਕਿਹਾ ਕਿ ਵੈਗਰੂ ਜੀ ਜਲ ਛਕਾਓ ਉਹਨੇ ਕਿਹਾ ਕਿ ਮੈਨੂੰ ਵੀ ਘੜੇ ਤੋਂ ਥੋੜਾ ਜਿਹਾ ਜਲ ਛਕਾ ਦਿਓ ਤੇ ਉਹਨੇ ਪੁੱਛਿਆ ਭੈਣ ਨੇ ਵੀ ਤੂੰ ਕੌਣ ਆ ਕਹਿੰਦਾ ਜੀ ਮੈਂ ਰਾਹੀ ਆਦੇ ਨਹੀਂ ਤੂੰ ਝੂਠ ਮਾਰ ਰਿਹਾ ਹੈ ਰਾਹੀ ਸੰਸਾਰ ਦੇ ਵਿੱਚ ਦੋ ਹੀ ਨੇ ਇੱਕ ਚੰਦਰਮਾ ਤੇ ਇੱਕ ਸੂਰਜ ਤੂੰ ਦਾਸ ਇਹਨਾਂ ਵਿੱਚੋਂ ਕੌਣ ਆ ਕਾਲੀਦਾਸ ਨੂੰ ਮਾਣ ਵੜਾ ਸੀ ਆਪਣੇ ਆਪ ਤੇ ਵਿਦਿਆ ਬੜੀ ਪੜੀ ਹੋਈ ਸੀ ਬੜੇ ਗ੍ਰੰਥ ਕੰਢ ਸੀ ਤੇ ਮਾਣ ਦੇ ਵਿੱਚ ਲਾਲਚ ਆ ਗਿਆ ਕਿ ਇਹਨੂੰ ਕਿਸ ਤਰ੍ਹਾਂ ਸਿਖਾਉਣਾ ਹੈ ਆਹਲਾ ਚੱਲ ਕੋਈ ਨਾ ਕਿਤੇ ਕਰ ਲਈ ਹੋਗੀ ਸੰਗਤ ਇਹਨੇ ਤਾਂ ਆਰ ਕੇ ਇਹਨੂੰ ਐਡੀ ਸੋਝੀ ਪੈ ਗਈ ਆ ਕਿਉਂਕਿ ਸਾਧ ਸੰਗਤ ਜੀ ਜਦੋਂ ਆਪਾਂ ਗੁਰੂ ਦੀ ਸੰਗਤ ਕਰਦੇ ਆ ਨਾ ਤੇ ਗੁਰੂ ਸਾਹਿਬ ਜਿਵੇਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਸਾਹਿਬ ਜੀ ਨੇ ਉਸ ਗੂੰਗੇ ਦੇ ਸਿਰ ਤੇ ਛੜੀ ਰੱਖ ਕੇ ਐ ਵਧੀਆ ਗੀਤਾ ਦੇ ਅਰਥ ਕਰਾਤੇ ਇਸ ਤਰ੍ਹਾਂ ਗੁਰੂ ਪਰ ਆਪਣੀ ਸੰਗਤ ਤੇ ਮਿਹਰ ਕਰਦਾ ਏ ਫਿਰ ਜਿਹੜੇ ਇਸ ਤਰ੍ਹਾਂ ਦੇ ਮਿਲਦੇ ਨੇ ਫਿਰ ਉਹਨਾਂ ਨੂੰ ਸੰਗਤ ਆਪਣੇ ਆਪ ਹੀ ਸੁਧਾਰ ਦਿੰਦੀ ਏ ਕਹਿੰਦਾ ਜਦੋਂ ਕਾਲੀਦਾਸ ਨੇ ਕਿਹਾ ਜੀ ਮੈਂ ਆ ਰਾਹੀ ਕਹਿੰਦੀ ਨਹੀਂ ਤੂੰ ਝੂਠ ਮਾਰਦਾ ਰਾਹੀ ਤੂੰ ਨਹੀਂ ਰਾਹੀ ਦੂਰੀ ਆ ਇੱਕ ਚੰਦਰਮਾ ਤੇ ਇੱਕ ਸੂਰਜ ਤੇ ਕਾਲੀਦਾਸ ਪੈ ਗਿਆ ਜੰਬੇ ਚ ਇਹ ਇਹ ਕੜਾ ਨਵੇਂ ਟੱਕਰ ਗਿਆ ਇਹ ਤਾਂ ਕਰ ਤੇ ਮੈਨੂੰ ਕਦੇ ਕਿਸੇ ਨੇ ਇਹਦਾ ਉਹ ਕਿਹਾ ਨਹੀਂ ਫੇਰਾ ਸਵਾਸ ਦੇ ਬਾਗੋਂ ਲਾਭੇ ਕਹਿੰਦਾ ਜੀ ਮੈਂ ਆ ਪ੍ਰੌਣਾ ਆਂਦੀ ਇੱਥੇ ਵੀ ਤੂੰ ਝੂਠਾ ਏ ਪ੍ਰੌਣੇ ਦੋ ਹੀ ਚੀਜ਼ਾਂ ਨੇ ਧਨ ਤੇ ਜੋਗਣ ਕਹਿੰਦੇ ਆ ਜੀ ਜਿਹੜਾ ਧਨ ਆ ਉਹ ਜਿਹੜਾ ਵਾ ਇੱਕ ਗੱਲ ਯਾਦ ਰੱਖਿਓ ਜਿਹੜੀ ਲక్ష్ਮੀ ਮਾਤਾ ਦੀ ਫੋਟੋ ਬਣਦੀ ਆ ਜਾਂ ਮੂਰਤੀ ਬਣਦੀ ਆ ਸਦਾ ਖਲੋਤੀ ਦੀ ਬਣਦੀ ਆ ਕਿਉਂਕਿ ਸਦਾ ਆਪਣੇ ਕੋਲ ਨਹੀਂ ਰਹਿਣੀ ਇਹਨੇ ਔਣਾ ਵਾ ਤੇ ਚਲੇ ਜਾਣਾ ਵਾ ਇੱਕੋ ਚੀਜ਼ ਹੈ ਜਿਹੜੀ ਆਪਣੇ ਕੋਲ ਰਹਿੰਦੀ ਆ ਉਹ ਆ ਸਰਸਵਤੀ ਮਾਤਾ ਜਿਹੜਾ ਆਪਣੇ ਅੰਦਰ ਪ੍ਰਮਾਤਮਾ ਦਾ ਨਾਮ ਸਿਮਰਨ ਬੈਠਦਾ ਹੈ ਜਿਹੜਾ ਆਪਾਂ ਵਾਇਗੁਰੂ ਸਿਮਰਦਾ ਜਾਪ ਕਰਦੇ ਆ ਉਹ ਜਿਹੜਾ ਆਪਣੇ ਅੰਦਰ ਪ੍ਰਮਾਤਮਾ ਨੇ ਕੰਠ ਬਖਸ਼ ਕੀਤਾ ਹੈ ਤੇ ਉਹਨੂੰ ਕੋਈ ਭਾਗੇ ਖੁਸ਼ ਨਹੀਂ ਸਾਰੇ ਕਹਿੰਦੇ ਆ ਕਿ ਲక్ష్ਮੀ ਮਾਤਾ ਹੀ ਸਾਡੇ ਘਰ ਆਵੇ ਕਹਿੰਦੇ ਆ ਜੀ ਧਨ ਜੋਵਣ ਜੋਵਣ ਕੀ ਆ ਸਾਥ ਸੰਗਤ ਜੀ ਬਢਾਪਾ ਜ ਆਪਣਾ ਬਚਪਨ ਤੋਂ ਲੈ ਕੇ ਜਿਹੜਾ ਬਢਾਪੇ ਵਿੱਚ ਸਫਰ ਹੁੰਦਾ ਇਹਨੂੰ ਕਹਿ ਦਿੰਦੇ ਜੋਵਣ ਜ਼ਿੰਦਗੀ ਤੇ ਇਹਦਾ ਲਾਹਾ ਘਟੇਗਾ ਕਹਿੰਦਾ ਜੀ ਮੈਂ ਆ ਪ੍ਰਾਣਾ ਹਾਂ ਤੇ ਕਹਿੰਦੇ ਨਹੀਂ ਤੂੰ ਗਲਤ ਆ ਇੱਥੇ ਵੀ ਤੂੰ ਗਲਤ ਆ ਇੱਥੇ ਦੋ ਚੀਜ਼ਾਂ ਵਾਂ ਇੱਕ ਧਨ ਤੇ ਇੱਕ ਜੋਵਣ ਇਹੋ ਹੀ ਪ੍ਰਾਣੇ ਨੇ ਧਨ ਜੋਵਣ ਔਰ ਬੁੱਲੜਾ 나ਠੀੜੇ ਦਿਨ ਚਾਰ ਕਹਿੰਦੇ ਆ ਜੀ ਜਿਹੜਾ ਧਨ ਆ ਤੇ ਜਿਹੜਾ ਜੋਵਣ ਆ ਇਹ ਥੋੜੇ ਦਿਨਾਂ ਦੇ ਮਹਿਮਾਨ ਨੇ ਆਪਣੇ ਕੋਲ ਫਿਰ ਆਪਾਂ ਕਾਦਾ ਮਾਨ ਕਰੀ ਫਿਰਦੇ ਆ ਲక్ష్ਮੀ ਮਾਤਾ ਦੀ ਫੋਟੋ ਹਮੇਸ਼ਾ ਹੀ ਉਹ ਕਹਿੰਦੇ ਖੜੀ ਦੀ ਬੜਦੀ ਆ ਉਹਨੂੰ ਪਤਾ ਉਹਨੇ ਟਿਕਣਾ ਤੇ ਗਾਣੀ ਕਿਸੇ ਕੋਲ ਉਹਨੇ ਇੱਕ ਘਰੋਂ ਠੀ ਦੂਜੇ ਘਰ ਜਾ ਚੱਲ ਜਾਣਾ ਤੇ ਇਸੇ ਤਰ੍ਹਾਂ ਜਿਹੜਾ ਵਾ ਜੋ ਬਣਿਆ ਉਹ ਵੀ ਹੌਲੀ ਹੌਲੀ ਜਿਹੜਾ ਆਪਣਾ ਪੀਤਾ ਜਾ ਰਿਹਾ ਹੈ ਕਹਿੰਦੇ ਅੰਧਿਰ ਔਦ ਘਟਦਾ ਹੈ ਫੂਟੇ ਕੱਟ ਜਿਓ ਪਾਣੀ ਕਹਿੰਦਾ ਜਿਵੇਂ ਘੜੇ ਦੇ ਵਿੱਚੋਂ ਪਾਣੀ ਟੂੰਕਾ ਟੂੰਕਾ ਕਰਕੇ ਮੁੱਕਦਾ ਜਾਂਦਾ ਏ ਇਸੇ ਤਰ੍ਹਾਂ ਏ ਪ੍ਰਾਣੀ ਤੇਰੇ ਜੀਵਨ ਦੀ ਲੀਲਾ ਵੀ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ ਆ ਜਿਹੜਾ ਅੱਗੇ ਬਖਸ਼ਿਸ਼ ਕਰਦਾ ਏ ਕਾਲੀਦਾਸ ਕਹਿੰਦਾ ਜੀ ਮੈਂ ਆ ਜਿੱਦੀ ਹੁਣ ਅੱਗੇ ਜਿੱਦ ਪਿਆ ਕਹਿੰਦਾ ਜੀ ਮੈਂ ਆ ਜਿੱਦੀ ਕਹਿੰਦੀ ਤੂੰ ਵੀ ਇੱਥੇ ਗਲਤ ਏ ਇੱਥੇ ਜਿੱਦੀ ਅਜੇ ਵੀ ਨਹੀਂ ਹੈਗਾ ਤੂੰ ਕਹਿੰਦਾ ਫਿਰ ਦੱਸੋ ਮੈਂ ਕੀ ਆ ਕਹਿੰਦੀ ਜਿੱਦੀ ਦੂਜਾ ਨੇ ਨੇ ਸੰਸਾਰ ਵਿੱਚ ਇੱਕ ਨੌ ਤੇ ਇੱਕ ਸੱਸ ਸਾਚੇ ਹੈ ਜੀ ਤੇ ਜਦੋਂ ਕਾਲੀਦਾਸ ਨੇ ਇਹ ਗੱਲਾਂ ਸੁਣੀਆਂ ਤੇ ਕਾਲੀਦਾਸ ਲੱਗਾ ਭਜਣ ਕਹਿੰਦਾ ਜੀ ਮੈਂ ਆ ਮੂਰਖ ਕਹਿੰਦਾ ਜੀ ਮੈਂ ਆ ਮੂਰਖ ਕਹਿੰਦੀ ਤੂੰ ਮੂਰਖ ਵੀ ਨਹੀਂ ਆ ਉਹ ਮਾਦਾ ਕਹਿੰਦੀ ਕਿ ਭਾਊ ਤੂੰ ਮੂਰਖ ਵੀ ਨਹੀਂ ਆ ਤੇ ਫਿਰ ਉਹਨੇ ਕਾਲੀਦਾਸ ਨੇ ਕਿਹਾ ਕਿ ਮੂਰਖ ਦੇ ਵਰਮਣ ਲੱਛਣ ਦਾ ਤੂੰ ਮੂਰਖ ਕੌਣ ਹੁੰਦੇ ਆ ਕਹਿੰਦੇ ਜੀ ਮੂਰਖ ਉਹ ਹੁੰਦਾ ਏ ਜਿਹਨੂੰ ਪਰਮਾਤਮਾ ਨੇ ਧੰਨ ਸਿਮਰਨ ਸੇਵਾ ਬਖਸ਼ਿਸ਼ ਕੀਤੀ ਹੋਵੇ ਤੇ ਤਾਂ ਵੀ ਉਹ ਘਰਾਂ ਦੇ ਵਿੱਚ ਬੈਠਾ ਹੋਇਆ ਲੰਮੀਆਂ ਤਾਣ ਕੇ ਸੁੱਤਾ ਹੋਵੇ ਤੇ ਕਹਿੰਦੇ ਉਹ ਦਿਆ ਮੂਰਖ ਦੇ ਲੱਛਣ ਤੇ ਇੱਕ ਇਹ ਜਿਹਨੂੰ ਐਡਾ ਸੋਹਣਾ ਸਰੀਰ ਮਿਲਿਆ ਹੋਵੇ ਪੰਜ ਭੂਤਕ ਆਤਮਾ ਮਿਲੀ ਹੋਵੇ ਪ੍ਰਮਾਤਮਾ ਨੇ ਐਡਾ ਵਧੀਆ ਤੁਰਨ ਤੇ ਰਹਿਣ ਲਈ ਸਮਾਂ ਬਖਸ਼ਿਸ਼ ਕੀਤਾ ਹੋਵੇ ਤਾਂ ਵੀ ਜਿਹੜਾ ਆਪਣੇ ਸਰੀਰ ਨੂੰ ਸੁਸਤੇ ਦੇ ਵਿੱਚ ਨੀਂਦ ਦੇ ਵਿੱਚ ਇਕੱਠਾ ਕਰੀ ਰੱਖੇ ਉਹ ਵੀ ਮੂਰਖ ਦੇ ਲੱਛਣ ਨੇ ਇੱਕ ਮੂਰਖ ਕਿ ਜਿਹੜਾ ਗੁਰੂ ਘਰਾਂ ਨੂੰ ਛੱਡ ਕੇ ਹੋਰ ਕਿਤੇ ਜਾ ਕੇ ਸੇਵਾ ਕਰੇ ਉਹ ਵੀ ਕੀ ਆ ਮੂਰਖ ਹੈ ਫਿਰ ਕਹਿੰਦਾ ਜੀ ਮੈਂ ਕੁਝ ਵੀ ਨਹੀਂ ਕਹਿੰਦੀ ਇੱਥੇ ਆਇਆ ਟਿਕਾਣੇ ਤੇ ਹੁਣ ਤੈਨੂੰ ਪਤਾ ਲੱਗਾ ਕਿ ਤੂੰ ਕੀ ਆ ਕਿ ਮੈਂ ਮਾੜ ਕਰਦਾ ਸੀ ਆਪਣੇ ਆਪ ਤੇ ਕਿ ਮੈਂ ਗ੍ਰੰਥ ਪੜ੍ਹੇ ਹੋਇਆ ਮੈਂ ਬੜਾ ਕੁਝ ਮੈਂ ਬੜਾ ਗਿਆਨੀ ਆ ਧਿਆਨੀ ਆ ਮੈਨੂੰ ਬੜਾ ਮਾਰ ਇਹਦਾ ਕਿਰਪਾ ਏ ਮੇਰੇ ਅੰਦਰ ਪ੍ਰਕਾਸ਼ ਆ ਪ੍ਰਮਾਤਮਾ ਦਾ ਪਰ ਜਦੋਂ ਉਸ ਸਾਧੂ ਦੀ ਸੰਗਤ ਦੇ ਨਾਲ ਭੇਡ ਹੁੰਦੀ ਆ ਨਾ ਸਾਧ ਸੰਗਤ ਕਿ ਉਹ ਤਰਾ ਤਰਾ ਦੇ ਰੂਪ ਵਿੱਚ ਦਿਖਾ ਦਿੰਦਾ ਹੈ ਕਹਿੰਦੇ ਅਗਰ ਮਾਤਾ ਕਹਿੰਦੀ ਤੂੰ ਇੱਥੇ ਤੈਨੂੰ ਸਮਝ ਆਈ ਵੀ ਤੂੰ ਕੁਝ ਨਹੀਂ ਹੈ ਸੰਸਾਰ ਵਿੱਚ ਸਾਰਾ ਕੁਝ ਉਹ ਪ੍ਰਮਾਤਮਾ ਹੈ ਉਹਦੇ ਉੱਤੇ ਜਿਹੜਾ ਸਮਝਦਾ ਹੈ ਆਪਣੇ ਆਪ ਨੂੰ ਉਹ ਮੂਰਖ ਹੈ ਮੂਰਖ ਪ੍ਰਾਣੀ ਹੈ ਕਿਉਂਕਿ ਮਨਮੁਖ ਚੱਲੇ ਮੂਲ ਗਵਾਏ ਜੀਉ ਜਿਹੜੇ ਮਨਮੁਖ ਹੈ ਉਹ ਇੱਕ ਦਿਨ ਆਪਣਾ ਬੂਲ ਗਵਾ ਕੇ ਇਸ ਸੰਸਾਰ ਤੋਂ ਚਲੇ ਜਾਂਦੇ ਨੇ ਸਾਧ ਸੰਗਤ ਜੀ ਸਤ ਸੰਗਤ ਕਰਨ ਦਾ ਇਹੋ ਹੀ ਭਾਵ ਹੈ ਇਹ ਮਹਾ ਮੂਰਖਾਂ ਨੂੰ ਵੀ ਜਿਹੜਾ ਵਾ ਇੱਕ ਦਿਨ ਗਿਆਨੀ ਬਣਾ ਦਿੰਦਾ ਹੈ ਇੱਕ ਦਿਨ ਬੜੀ ਕਿਰਪਾ ਕਰ ਦਿੰਦਾ ਚਲਾਂ ਦਾ ਮਾਤਾ ਜੇ ਐਡੀ ਕਿਰਪਾ ਕੀਤੀ ਹੋ ਤੇ ਹੁਣ ਪਾਣੀ ਦਾ ਘੁੱਟ ਪਿਆ ਦੇ ਕਹਿੰਦੀ ਪਾਣੀ ਤਾਂ ਮੈਂ ਪਿਆਦ ਨਹੀਂ ਤੇਰਾ ਮਾਨ ਤੋੜਨਾ ਸੀ ਜਿਹੜਾ ਕੋ ਮੋੜ ਰਸਤੇ ਦੇ ਵਿੱਚੋਂ ਹੀ ਕਰਦਾ ਆਉਂਦਾ ਮੈਂ ਕਿ ਮੇਰੇ ਕੋਲ ਬੜੇ ਗ੍ਰੰਥ ਬੜੇ ਆ ਕੋਈ ਮੈਨੂੰ ਰਾਤ ਚ ਮਿਲੇ ਕਹਿੰਦਾ ਵੀ ਕਦੀ ਵੀ ਮਾਨ ਨਹੀਂ ਕਰਨਾ ਭਾਵੇਂ ਜਿੰਨਾ ਕੁਝ ਸਿੱਖਿਆ ਹੋਵੇ ਪਰ ਕਦੀ ਵੀ ਗੁਰੂ ਤੋਂ ਮੁਖ ਨਹੀਂ ਮੋੜਨਾ ਗੁਰੂ ਦਾ ਸਦਾ ਧੰਨਵਾਦ ਕਰਨਾ ਹੈ ਭਾਵੇਂ ਦੁੱਖ ਦਿੰਦਾ ਹੈ ਭਾਵੇਂ ਸੁੱਖ ਦਿੰਦਾ ਹੈ ਸਦਾ ਤੁਹਾਡੇ ਅੰਗ ਸੰਗ ਰਹਿਣ ਵਾਲਾ ਹੈ ਇਥੇ ਕਾਲੀਦਾਸ ਦਾ ਜਿਹੜਾ ਵਾ ਧਿਆਨ ਗੁਰਬਾਣੀ ਵੱਲ ਹੋ ਗਿਆ ਤੇ ਕਾਲੀਦਾਸ ਦਾ ਜਿਹੜਾ ਮਾਨ ਉਹ ਟੁੱਟ ਗਿਆ ਉਹਨੇ ਕਿਹਾ ਜੀ ਮੈਂ ਮਹਾ ਮੂਰਖਾਂ ਦਾ ਮੂਰਖ ਹੈ ਜੀ ਤੂੰ ਮੂਰਖ ਵੀ ਨਹੀਂ ਆ ਜਦੋਂ ਉਹਨੇ ਕਿਹਾ ਕਿ ਨਹੀਂ ਮੈਂ ਕੁਛ ਨਹੀਂ ਇਸੇ ਤਰ੍ਹਾਂ ਸਾਧ ਸੰਗਤੀ ਅੱਜ ਵੀ ਜਦੋਂ ਗੁਰੂ ਘਰ ਆਉਣਾ ਹੈ ਅਸੀਂ ਗੁਰੂ ਸਾਹਿਬ ਨੂੰ ਕਹਿਣਾ ਏ ਕਿ ਅਸੀਂ ਵੀ ਜਿਹੜਾ ਕੁਛ ਨਹੀਂ ਆ ਅਸੀਂ ਜਿਹੜੇ ਆ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦੇ ਭਰੇ ਭਰੇ ਹੋਏ ਆ ਸਤਿਗੁਰੂ ਜੀ ਆਸ ਜੀ ਨੇ ਔਗਣ ਕੱਟ ਕੇ ਸਾਡੇ ਹਿਰਦੇ ਅੰਦਰ ਗੁਣ ਪ੍ਰਗਟ ਕਰਦੇ ਨੇ ਸਾਨੂੰ ਆਪਣੇ ਰਸਤੇ ਨਾਲ ਜੋੜਨਾ ਹੈ ਆਪਣੇ ਸੱਚੇ ਮਾਰਗ ਨਾਲ ਜੋੜਨਾ ਹੈ ਸੋ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ ਸਗਲ ਪਰਾਸ਼ਿਤ ਲਾਥੇ ਮਿਲ ਸਾਧ ਸੰਗਤ ਦੇ ਸਾਥੇ ਕਹਿੰਦੇ ਜੀ ਜਦੋਂ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਆ ਤਾਂ ਸਾਰੇ ਪਰਾਸ਼ਿਤ ਮਾਰੀਆਂ ਸੋਚਾਂ ਮਾਰੀਆਂ ਵਿਚਾਰਾਂ ਸਦਾ ਲਈ ਹਿਰਦੇ ਅੰਦਰੋਂ ਖਤਮ ਹੋ ਜਾਂਦੀਆਂ ਨੇ ਅੱਗੇ ਬਖਸ਼ਿਸ਼ ਕਰਦੇ ਨੇ ਗੁਣ ਨਿਧਾਨ ਹਰ ਨਾਮਾ ਜਪ ਪੂਰਨ ਹੋਏ ਕੰਮ ਕਹਿੰਦੇ ਜਿਹੜਾ ਪ੍ਰਮਾਤਮਾ ਗੁਣ ਨਿਧਾਨ ਬਖਸ਼ਿਸ਼ ਕਰਦਾ ਹੈ ਨਾਮ ਰੂਪੀ ਉਹਦੇ ਨਾਲ ਕਹਿੰਦਾ ਹੈ ਕਿ ਸਾਰੇ ਜਦੋਂ ਆਪਾਂ ਨਾਮ ਜਪਦੇ ਆ ਸਾਡੇ ਜਿਹੜੇ ਰੁਕੇ ਹੋਏ ਕਾਮ ਨੇ ਜਿਹੜੇ ਸਾਡੇ ਰੁਕੇ ਹੋਏ ਕਾਰਜ ਨੇ ਉਹ ਮਹਾਰਾਜ ਹੌਲੀ ਹੌਲੀ ਸ਼ੁਰੂ ਕਰ ਦਿੰਦਾ ਹੈ ਤੇ ਅੱਗੇ ਬਖਸ਼ਿਸ਼